ਤਬ ਮਾਈਂਡ ਨੂੰ ਸੈਂਕੀ ਕਰਨਾ ਜੇ ਲੱਗਦਾ ਨਹੀਂ ਸਾਲ ਨੂੰ ਰਿਪੋਰਟ ਕੱਲ ਉੱਥੇ ਹੀ ਮੀਟਿੰਗ ਤੋਂ ਬਾਅਦ ਜਿਹੜਾ ਅਸੀਂ ਟਾਈਮ ਫਿਕਸ ਕੀਤਾ ਸੀ ਉਹ ਕੀਤਾ ਸੀਗਾ ਕਿ ਸਾਡਾ ਪਹਿਲਾਂ ਦਾ ਆਲਰੇਡੀ ਉਹ ਤਿਆਰ ਸੀਗਾ ਕਿ ਅਸੀਂ 21 ਤਰੀਕ ਤੱਕ ਮਤਲਬ ਜਾਵਾਂਗੇ ਪਰ ਪਰਪੋਜ਼ਲ ਆਈ ਹੈ 21 ਤਰੀਕ ਵਾਲਾ ਐਜ਼ ਇਟ ਇਜ਼ ਸਾਡਾ ਸਟੈਂਡ ਕਰਦਾ ਠੀਕ ਪਰਪੋਜ਼ਲ ਦੇ ਉੱਤੇ ਚਰਚਾ ਬਹੁਤ ਕਰਨ ਦੀ ਲੋੜ ਹੈ ਉਹ ਇੱਕ ਦੋ ਪਲਾਂ ਦੇ ਵਿੱਚ ਪੂਰੀ ਹੋਣ ਵਾਲੀ ਨਹੀਂ ਹੈ ਸੋ ਇਸ ਕਰਕੇ ਅੱਜ ਸਾਡੀ ਬਦਕਿਸਮਤੀ ਕਿ ਸਾਡਾ ਇੱਕ ਕਿਸਾਨ ਸਾਡਾ ਇੱਕ ਵੀਰ ਸਾਡਾ ਇੱਕ ਸਾਥੀ ਹੋਰ ਸਾਨੂੰ ਛੱਡ ਕੇ ਚਲਿਆ ਗਿਆ ਸ਼ਹੀਦ ਹੋ ਗਿਆ ਅਸੀਂ ਉਹਦੇ ਤੇ ਚਰਚਾ ਹੀ ਨਹੀਂ ਕਰ पाए ਕਿਉਂਕਿ ਸਾਡੀ ਇੱਕ ਭਾਵਨਾ ਸੀ ਕਿ ਜਦੋਂ ਵੀ ਇਹਦੇ ਤੇ ਚਰਚਾ ਕਰਨੀ ਹੈ ਕੁਝ ਨਾ ਕੁਝ ਐਕਸਪਰਟ ਜ਼ਰੂਰ ਨਾਲ ਲੈ ਕੇ ਚਰਚਾ ਕੀਤੀ ਜਾਏ ਔਰ ਮਜ਼ਬੂਤੀ ਦੇ ਨਾਲ ਇਹਦੇ ਤੇ ਵਿਚਾਰ ਚਰਚਾ ਕਰਨ ਤੋਂ ਬਾਅਦ ਹੀ ਅਗਲਾ ਕੋਈ ਮਦਦ ਨਾ ਲਿਆ ਜਾਏ ਇੱਕ ਇਹ ਜ਼ਰੂਰ ਕਲੀਅਰ ਕਰ ਦਿਆਂ ਕਿ ਮੋਰਚਾ ਸਟਰੋਂਗਲੀ ਫੈਸਲਾ ਲਏਗਾ ਇਹਦੇ ਤੇ ਔਰ ਮਜ਼ਬੂਤੀ ਨਾਲ ਲਏਗਾ ਜੋ ਵੀ ਲਏਗਾ ਦੋਨੋਂ ਫਾਰਮ ਇਕੱਠੇ ਲੈਣਗੇ ਕਿਸੇ ਤਰ੍ਹਾਂ ਦੀ ਵੀ ਐਸੀ ਕੋਈ ਗੱਲ ਨਹੀਂ ਹੈ ਹੋਰ ਕੋਈ ਗੱਲ ਹੋਰ ਪ੍ਰਧਾਨ ਜੀ ਸਮਰਥਨ ਦਿੱਤਾ ਤੁਹਾਡਾ ਸੰਯੁਕਤ ਸਨ ਮੋਰਚੇ ਨੇ ਟੋਲਪਲਾਜੇ ਰੁਕੇ ਹੋਏ ਆ ਭਾਜਪਾ ਦੇ ਅਗਵਾ ਦੇ ਘਰ ਰੁਕੇ ਹੋਏ ਆ ਤੁਸੀਂ ਕੀ ਕਹੋਗੇ ਇਸ ਬਾਰੇ ਦੇਖੋ ਇਹ ਮੰਗਾਂ ਜਿਹੜੀ ਇਹ ਪੂਰੇ ਦੇਸ਼ ਦੀ ਮੰਗ ਹੈ ਐ ਐਮਐਸਪੀ ਦੀ ਮੰਗ ਹੈ ਡਾਕਟਰ ਸੁਮਿੰਦਰ ਨਾਥ ਦੀ ਰਿਪੋਰਟ ਦੀ ਮੰਗ ਹੈ ਕਿਸਾਨਾਂ ਦੇ ਕਰਜ਼ੇ ਦੀ ਮੰਗ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਦਿੱਲੀ ਅੰਦੋਲਨ ਦੇ ਲੋਕਾਂ ਦੇ ਪਏ ਮੁਕੱਦਮਿਆਂ ਦੀ ਮੰਗ ਹੈ ਸਾਡੇ ਬੱਚੇ ਵਿਚਾਰੇ ਚੀਕ-ਚੀਕ ਕੇ ਕਹਿ ਰਹੇ ਆ ਕਿ ਸਾਡਾ ਕੁਝ ਕਰੋ ਲਖੀਮਪੁਰ ਲਖੀਮਪੁਰ ਖੀਰੀ ਦੇ ਅੰਦਰ ਜਖਮੀ ਹੋਏ ਸੀਗੇ ਕਿਦੋਂ ਤੋਂ ਲੈ ਕੇ ਉਹ ਵਿਚਾਰੇ ਤੜਫ ਰਹੇ ਸੀ ਇਹ ਸਾਨੂੰ ਉਹ ਸਾਡੀ ਮੁਆਵਜ਼ਾ ਨਹੀਂ ਦਿੱਤਾ ਤੇ ਸਾਨੂੰ ਆਪਣੇ ਕੋਲੋਂ ਆਪਦੇ ਪੱਲਿਓਂ ਇਲਾਜ ਕਰਾਉਣਾ ਪੈ ਰਿਹਾ ਹੈ ਉਹਨਾਂ ਸਾਰਿਆਂ ਦਾ ਅ ਕਰਦ ਨੂੰ ਰੱਖਣ ਵਾਲੇ ਹਰ ਇੱਕ ਵਿਅਕਤੀ ਇਸ ਮੋਰਚੇ ਦਾ ਸਾਧਨ ਜਿਸ ਮੈਂ ਅੱਜ ਤੁਹਾਡੇ ਸਾਹਮਣੇ ਆਇਆ ਅੱਜ ਇੱਥੇ ਮਗਰ ਆ ਕੇ ਤਿੰਨ ਜਥੇਬੰਦੀਆਂ ਨੇ ਸਮਰਥਨ ਦਿੱਤਾ ਹੈ ਇਸ ਪਰਿਵਾਰ ਨੂੰ ਹੋਰ ਤਾਕਤ ਦਿੱਤੀ ਹੈ ਇਹਦਾ ਮਤਲਬ ਸਾਡੀ ਮੰਗ ਜਾਇਜ਼ ਹੈ ਸਾਡੀ ਮੰਗ ਠੀਕ ਹੈ ਹਰਿਆਣਾ ਤੋਂ ਸਾਡੀਆਂ ਮਤਲਬ ਜਿਹੜੀਆਂ ਖਾਪਾਂ ਨੇ ਉਹ ਕਿੱਡੀ ਵੱਡੀ ਪੱਧਰ ਤੇ ਸਾਨੂੰ ਸਹਿਯੋਗ ਦੇ ਰਹੀਆਂ ਨੇ ਇਹ ਸਾਡੀ ਹਰਿਆਣਾ ਚੈਲ ਸਾਹਿਬ ਦਾ ਮੋਰਚਾ ਲੱਗਿਆ ਹਾਂ ਉਹ ਇਹ ਮੈਂ ਇਹੀ ਮੈਂ ਕਹਣੀ ਚਾਹੁੰਦਾ ਸੀ ਗੱਲ ਉੱਥੇ ਆ ਵੀ ਸਾਡੇ ਵੀਰ ਚੈਲ ਸਾਹਿਬ ਜਾਂ ਹਰਿਆਣਾ ਦੇ ਵਿੱਚ ਇਹਨਾਂ ਤੋਂ ਵੱਖਰੇ ਵੀ ਸਾਡੀ ਅਭਿਮਨੂ ਕੁਹਾੜ ਹੋ ਰਹੇ ਉਹਨਾਂ ਦੇ ਸਾਥੀ ਹੋਰ ਜਿਹੜੇ ਬੰਦੀਆਂ ਆਪਣੇ ਆਪ ਪਿੰਡਾਂ ਚੋਂ ਨਿਕਲ-ਨਿਕਲ ਕੇ ਮੋਰਚੇ ਲਈ ਬੈਠੀਆਂ ਨੇ ਚੈਲ ਸਾਹਿਬ ਦਾ ਮੋਰਚਾ ਆ ਫਤਿਆਬਾਦ ਦੇ ਨੇੜੇ ਕਿੱਡਾ ਮਜ਼ਬੂਤੀ ਨਾਲ ਉਸੇ ਦਿਨ ਤੋਂ ਮੋਰਚਾ ਚੱਲ ਰਿਹਾ ਹੈ ਮੈਂ ਬੇਨਤੀ ਕਰੂੰਗਾ ਕਿ ਉਸ ਮੋਰਚੇ ਬਾਰੇ ਚੈਲ ਸਾਹਿਬੀ ਕੋ ਦੋ ਸ਼ਬਦ ਤੁਹਾਡੇ ਨਾਲ ਸੰਜਿਆ ਕਰਨ ਤਾਂ ਕਿ ਪਤਾ ਲੱਗੇ ਦੁਨੀਆ ਨੂੰ ਕਿ ਇਕੱਲਾ ਮੋਰਚਾ ਪੰਜਾਬ ਤੇ ਨਹੀਂ ਚੱਲ ਰਿਹਾ ਅਦਰ ਸਟੇਟਾਂ ਦੇ ਵਿੱਚ ਵੀ ਮੋਰਚੇ ਸ਼ੁਰੂ ਹੋ ਚੁੱਕੇ ਨੇ ਸਰ ਇੱਕ ਸਵਾਲ ਹੈ ਕਿ ਇੱਕ ਸਵਾਲ ਹੈ ਕਿ ਜਿਹੜੀਆਂ ਸਵਯੋਜਿਤ ਕਿਸਾਨ ਮੋਰਚਾ ਕੀ ਉਹ ਜਿਹਦਾ ਤੁਹਾਡੇ ਨਾਲ ਸਹਿਯੋਗ ਹੋ ਰਿਹਾ ਜਾਂ ਉਹ ਆਪਣੇ ਸਾਈਡ ਤੇ ਹੀ ਕਰ ਰਿਹਾ ਸਰ ਦੇਖੋ ਮੈਨੂੰ ਲੱਗਦਾ ਇਹਦੇ ਤੇ ਬਹੁਤ ਜ਼ਿਆਦਾ ਸਾਨੂੰ ਰੜਕਣ ਦੀ ਲੋੜ ਨਹੀਂ ਹੈ ਇਸ ਗੱਲ ਨੂੰ ਮੈਂ ਪਹਿਲਾਂ ਹੀ ਸਵਾਲ ਦਾ ਜਵਾਬ ਦੇ ਦਿੱਤਾ ਕਿ ਜਿਹੜਾ ਵੀ ਇਸ ਸਾਡੀਆਂ ਇਹਨਾਂ ਮੰਗਾਂ ਨੂੰ ਸਮਰਥਨ ਕਰਦਾ ਸਾਡਾ ਸਮਰਥਨ ਦੇ ਰਿਹਾ ਹੈ ਜੀ ਸਾਡਾ ਇੱਕ ਸਪੈਸ਼ਲ ਚੌਕਟਾ ਹੈ ਸੰਵਿਧਾਨਕ ਢਾਂਚਾ ਹੈ ਸਾਡੇ ਢਾਂਚੇ ਦੇ ਮੁਤਾਬਕ ਜਿਹੜਾ ਸਾਡੇ ਵਿੱਚ ਬਹਿ ਕੇ ਅੰਦੋਲਨ ਕਰਨ ਦੀ ਉਸ ਕੈਟਾਗਰੀ ਚ ਆਉਂਦਾ ਹੈ ਸਾਡੇ ਵਿੱਚ ਵੀ ਉਹ ਆ ਸਕਦਾ ਸਾਨੂੰ ਲੈਣ ਵਿੱਚ ਕੋਈ ਦਿੱਕਤ ਨਹੀਂ ਹੈ ਲੇਕਿਨ ਜਿਹੜਾ ਨਹੀਂ ਵੀ ਉਹਦੇ ਚ ਇਫੈਕਟ ਹੁੰਦਾ ਕਿਸੇ ਵੀ ਕਾਰਨ ਕਰਕੇ ਕੋਈ ਵੀ ਹੋ ਸਕਦਾ ਹੈ ਉਹ ਜੇ ਬਾਹਰੋਂ ਵੀ ਸਮਰਥਨ ਦਿੰਦੇ ਨੇ ਇਸ ਮੋਰਚੇ ਦਾ ਉਹਨਾਂ ਦਾ ਤਾਂ ਵੀ ਅਸੀਂ ਧੰਨਵਾਦ ਕਰਾਂਗੇ ਸਦਾ ਜੀ ਪ੍ਰੋਪੋਜ਼ਲ ਆਈ ਹੈ ਸਰਕਾਰ ਵੱਲੋਂ ਉਹ ਕਦੋਂ ਤੱਕ ਚਰਚਾ ਕਰਦੇ ਨੇ ਜੀ ਜਵਾਬ ਦੇ ਉਹ ਮੰਗਾ ਬਾਰੇ ਕੀ ਦੱਸਿਆਗਾ ਮੀਟਿੰਗ ਦੇ ਵਿੱਚ ਉਹਦੇ ਬਾਰੇ ਤੁਸੀਂ ਕਦੇ ਸੁਣ ਕੇ ਗੱਲ ਨਹੀਂ ਕੀਤੀ ਕਿਵੇਂ ਜੀ ਪ੍ਰੋਪੋਜ਼ਲ ਬਾਰੇ ਤੁਸੀਂ ਦਿੱਤਿਆ ਐਮਐਸਕੂ ਦੇ ਬਟ ਜੋ ਬਾਕੀ ਦੀਆਂ ਮੰਗਾਂ ਨੇ ਉਹਦੇ ਬਾਰੇ ਸਰ ਉੱਥੇ ਕੀ ਗੱਲਬਾਤ ਹੋਈ ਹੈ ਮੀਟਿੰਗ ਚ ਦੇਖੋ ਮੈਂ ਪਤਾ ਕਿਉਂ ਨਹੀਂ ਦੱਸਦਾ ਜੀ ਉਹਨਾਂ ਗੱਲਾਂ ਤੇ ਅੱਗੇ ਵੀ ਸਰਕਾਰ ਨੇ ਮੰਗਾ ਮੰਨ ਲੈਂਦੀ ਉਹ ਜਿੰਨਾ ਚਿਰ ਇਹ ਮੰਗਾ ਉਦੋਂ ਦੱਸਾਂਗੇ ਨਾ ਤੁਹਾਨੂੰ ਹਾਂ ਜਦੋਂ ਐਂ ਮੋਰ ਲੱਗੇ ਜੀ ਤੇ ਲੋ ਜੀ ਫੈਸਲਾ ਹੋ ਗਿਆ ਤੇ ਮੰਗਾ ਮੰਨੀਆਂ ਗਈਆਂ ਠੀਕ ਹੈ ਕੋਈ ਨਹੀਂ ਦੇਰ ਤੱਕ 19 ਦੇ ਤੱਕ ਹੋਰ ਕਿੱਦਾਂ ਯਾਰ ਮੈਂ ਜਿਹੜੀ ਕਹਿ ਰਿਹਾ ਮੈਂ ਜਦੋਂ ਫੈਸਲਾ ਹੋਏਗਾ ਉਸ ਵੇਲੇ ਤੱਕ ਇਹਨੂੰ ਉਹਨਾਂ ਮੰਗਾਂ ਨੂੰ ਮੰਨਿਆ ਕਿਵੇਂ ਜਾ ਕੇ ਕੀ ਵੀ ਮੰਨ ਲਿਆ ਨਹੀਂ ਤਾਂ ਇਹ ਠੀਕ ਹੈ ਅੱਜ ਜੇ ਕੋਈ ਕਹਿ ਸਕਦਾ ਕਿ ਉਹਨਾਂ ਨੇ ਜੀ ਪ੍ਰਪੋਜ਼ਲ ਦੇਤੀ ਉਹ ਤਾਂ ਚਰਚਾ ਲਈ ਉਹਦਾ ਪ੍ਰਪੋਜ਼ਲ ਆਨੇ ਪ੍ਰਪੋਜ਼ਲ ਆਉਂਦੀਆਂ ਰਹਿਣੀਆਂ ਚਰਚਾਵਾਂ ਹੁੰਦੀਆਂ ਰਹਿਣਗੀਆਂ ਮੋਰਚਾ ਪਤਾ ਨਹੀਂ ਕਿੰਨਾ ਚਿਰ ਚੱਲਦਾ ਹੁੰਦਾ ਹੈ ਅੱਗੇ ਕਿਹੜਾ ਨਹੀਂ ਪ੍ਰਪੋਜ਼ਲ ਆਉਂਦੀ ਸੀ ਐਮਐਸਪੀ ਦੀ ਪ੍ਰਪੋਜ਼ਲ ਆਈ ਇੱਕ ਹੋਰ ਬਾਕੀ ਮੰਗ ਬਾਰੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਸਰ ਮੈਂ ਫਿਰ ਉਹੀ ਬੇਨਤੀ ਕਰਦਾ ਮੈਂ ਮੰਗਾ ਸਾਡੀਆਂ ਮੈਂ ਸਾਰੀਆਂ ਤੇ ਇੱਕ ਇੱਕ ਮੰਗ ਤੇ ਗੱਲ ਹੋਈ ਮੈਂ ਦੱਸ ਦਿੰਦਾ ਤੁਹਾਨੂੰ ਲਖੀਮਪੁਰ ਵਾਲਿਆਂ ਦੇ ਮਾਮਲੇ 'ਚ ਇਹ ਗੱਲ ਹੋਈ ਕਿ ਉਹ ਜਿਹੜੇ ਸਾਡੇ ਜਖਮੀ ਨੇ ਉਹਨਾਂ ਨੂੰ 13-13 ਲੱਖ ਰੁਪਈਆ ਆ 10-10 ਲੱਖ ਰੁਪਈਆ 13 ਜਿਹੜੇ ਸਾਡੇ ਜਖਮੀ ਸੀਗੇ ਉਹਨਾਂ ਨੂੰ ਦੇਣ ਤੇ ਸਹਿਮਤੀ ਦਿੱਤੀ ਹੈ ਸਰਕਾਰ ਮੰਨ ਲਿਆ ਉਹਨਾਂ ਨੇ ਦੀਆਂ ਜਿਨ੍ਹਾਂ ਸਾਡੇ ਉੱਥੇ ਸ਼ਹੀਦ ਸੀ ਉਹਨਾਂ ਦੇ ਸ਼ਹੀਦਾਂ ਦੇ ਜਿਹੜੇ ਮੋਰਚੇ ਉੱਥੇ ਲਖੀਂਪੁਰ ਵਾਲੇ ਉਹਨਾਂ ਦੇ ਪਰਿਵਾਰਾਂ ਨੂੰ ਅਜੇ ਕਿ ਨੌਕਰੀ ਨਹੀਂ ਮਨਦੀ ਦੋ ਗੱਲਾਂ ਅੰਦੋਲਨ ਦੇ ਦੌਰਾਨ ਜਿਨ੍ਹਾਂ ਕੇਸ ਮੁਕੱਦਮੇ ਸੀ ਸਾਰੇ ਕੇਸ ਮੁਕੱਦਮੇ ਵਾਪਸ ਲੈਣ ਦੇ ਉੱਤੇ ਫਿਰ ਸਰਕਾਰ ਨੇ ਸਹਿਮਤੀ ਦਿੱਤੀ ਮੰਨੀ ਹੋਈ ਮੰਗ ਸੀ ਇਹਦੇ ਕਾਦੀ ਇਹ ਨੂੰ ਅਸੀਂ ਅਸੀਂ ਇਹ ਨੂੰ ਮੰਗ ਤਾਂ ਨਹੀਂ ਮੈਂ ਬੋਲ ਰਿਹਾ ਕਿ ਮੰਨੀਆਂ ਹੋਈਆਂ ਮੰਗਾ ਸੀ ਇਹਨਾਂ ਦੇ ਦੁਬਾਰਾ ਦੁਬਾਰਾ ਬੋਲ ਕੇ ਟਾਈਮ ਵੇਸਟ ਕਰਨਾ ਇਹ ਵੀ ਮੰਗ ਮੰਨੀ ਵੀ ਸੀਗੀ ਕਿ ਬਿਜਲੀ ਸੋਧ ਬਿੱਲ ਦੁਬਾਰਾ ਨਹੀਂ ਲੱਗੇ ਆਉਂਦੇ ਸਟੇਕ ਹোলਡਰਸ ਦੇ ਨਾਲ ਗੱਲ ਕੀਤੀ ਬਣਾ ਨਹੀਂ ਲੈ ਕੇ ਆਉਂਦੇ ਲੇਕਿਨ ਲੈ ਕੇ ਆ ਗਏ ਹੁਣ ਕਹਿ ਰਹੇ ਨੇ ਕਿ ਐਗਰੀਕਲਚਰ ਸੈਕਟਰ ਭਾਵ ਖੇਤੀ ਨੂੰ ਤੁਹਾਡੀ ਜਿਹੜੀ ਬਿਜਲੀ ਤੁਹਾਨੂੰ ਫ੍ਰੀ ਮਿਲਦੀ ਆ ਉਹਦੇ ਉੱਤੇ ਕੋਈ ਕਟ ਨਹੀਂ ਲੱਗੇਗਾ ਉਹਨੂੰ ਅਸੀਂ ਬਿਜਲੀ ਸੋਧ ਬਿੱਲ ਤੋਂ ਬਾਹਰ ਰੱਖਾਂਗੇ ਲੇਕਿਨ ਸਾਡੀ ਉਹ ਮੰਗ ਹੀ ਨਹੀਂ ਸਾਡੀ ਮੰਗ ਕੀ ਹੈ ਤੇ ਬਿਜਲੀ ਸੋਧ ਬਿੱਲ ਦਾ ਜਿਹੜਾ ਪ੍ਰਾਈਵੇਟੇਸ਼ਨ ਦਾ ਜਿਹੜਾ ਮੁੱਢ ਬੰਦ ਹੈ ਉਹਨੂੰ ਹੀ ਖਤਮ ਕੀਤਾ ਜਾਏ ਅਗਲੀ ਗੱਲ ਉਹਦੇ ਚ ਇਹ ਹੈ ਕਿ ਸਾਡੀ ਮੰਗ ਸੀ ਉਸ ਵੇਲੇ ਇਹਨਾਂ ਨੇ ਇੱਕ ਵੱਡਾ ਜੁਰਮਾਨਾ ਕਰਨ ਦੀ ਤਿਆਰੀ ਕਰ ਲਈ ਸੀ ਜਿਹੜੇ ਪੋਲੂਸ਼ਨ ਦੇ ਮਾਮਲੇ 'ਚ ਕਿਸਾਨਾਂ ਨੂੰ ਸਾਡਾ ਉਹ ਰੌਲਾ ਸੀਗਾ ਕਿ ਉਹਨੂੰ ਮਤਲਬ ਬੰਦ ਕਰੇ ਸਰਕਾਰ ਉਹਦੇ ਤੇ ਉਹਨਾਂ ਨੇ ਇਹ ਕਿਹਾ ਸੀ ਉਸੇ ਵੇਲੇ ਕਿਹਾ ਸੀਗਾ ਕਿ ਅਸੀਂ ਐਗਰੀਕਲਚਰ ਸੈਕਟਰ ਨੂੰ ਬਾਹਰ ਕਰ ਦਾਂਗੇ ਲੇਕਿਨ ਆਪਾਂ ਨੂੰ ਜੁਰਮਾਨੇ ਹੋ ਰਹੇ ਸੀ ਹੁਣ ਫਿਰ ਉਹਨਾਂ ਨੇ ਮੰਨਿਆ ਕਿ ਸਾਰੇ ਜੁਰਮਾਨੇ ਵੀ ਵਾਪਸ ਕਰਾਂਗੇ ਔਰ ਲਵਾਂਗੇ ਤੇ ਨਾਲ ਦੀ ਨਾਲ ਅਸੀਂ ਤੇ ਐਗਰੀਕਲਚਰ ਸੈਕਟਰ ਨੂੰ ਪੋਲੂਸ਼ਨ ਅਗਰਦੋਂ ਚੋਂ ਬਾਹਰ ਰੱਖਾਂਗੇ ਇੱਕ ਹੋਰ ਗੱਲ ਹੈ ਬੜੀ ਚਰਚਾ ਸੀ ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਪਤਾ ਸਰਕਾਰ ਨੂੰ ਐਫਸੀਆਈ ਨੇ ਪ੍ਰਪੋਜ਼ਲ ਦਿੱਤੀ ਸੀ ਕਿ ਕਣਕ ਤੋਂ ਇمپੋਰਟ ਡਿਊਟੀ ਹਟਾਈ ਜਾਏ ਉਹਦੇ ਨਾਲ ਬਹੁਤ ਵੱਡਾ ਘਾਟਾ ਪੈਣਾ ਸੀ ਸਾਡੇ ਦੇਸ਼ ਦੀ ਖੇਤੀ ਨੂੰ ਕਿਸਾਨੀ ਨੂੰ ਔਰ ਉਹਦੇ ਤੇ ਸਰਕਾਰ ਨੇ ਬੜਾ ਕਲੀਅਰ ਕਟ ਸਾਡੇ ਕੋਲੇ ਮੰਨ ਗਈ ਕਿ ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰਾਂਗੇ ਉਹ ਵੀ ਮੰਗ ਤੁਹਾਡੀ ਮੰਨੀ ਗਈ ਹੈ ਸੋ ਇਹ ਨਿੱਕੀਆਂ ਨਿੱਕੀਆਂ ਮੰਗਾਂ ਨੇ ਅਸਲ ਮੰਗਾਂ ਤਾਂ ਜਿੱਥੇ ਪੇਚ ਫਸਦਾ ਹੈ ਉਹ ਕਿਸਾਨਾਂ ਦੇ ਕਰਜ਼ੇ ਤੇ ਫਸਦਾ ਹੈ ਕਿਸਾਨਾਂ ਦੇ ਨਾਲ ਡਾਕਟਰ ਸੁਮਿੰਨਾਥ ਦੀ ਰਿਪੋਰਟ ਤੇ ਫਸਦਾ ਹੈ ਐਮਐਸਪੀ ਦੀ ਗਰੰਟੀ ਤੇ ਕਾਨੂੰਨ ਤੇ ਫਸਦਾ ਹੈ ਡਿਲੇਵਲ ਸਾਹਿਬ ਇੱਕ ਪਾਸੇ ਦਾ ਐਫਆਈਆਰ ਜਿਹੜੀ ਪਹਿਲਾਂ ਕੀ ਹੈ ਕਿ ਦਰਜ ਕੀਤੀ ਹੈ ਉਹ ਰੱਦ ਕੀਤੀ ਜਲ ਕੇ ਦੂਜੇ ਪਾਸੇ ਫਿਰ ਕਿਸਾਨਾਂ ਕੋਲ ਤੇ ਐਫਆਈਆਰ ਦਰਜ ਕੀਤੀ ਗਈ ਹੈ ਅਭੀ ਮੰਨੂ ਤੇ 307 ਦਾ ਇੱਕ ਮਕਦਮਾ ਫਿਰ ਦਰਜ ਕੀਤਾ ਗਿਆ ਹੈ ਨਹੀਂ ਕੱਲੇ ਆ ਬਈ ਮੰਨੂ ਤੇ ਨਹੀਂ ਪਹਿਲੀ ਤਾਂ ਕਹਿੰਦਾ ਕਿਸਾਨ ਆਗੂ ਇਹ ਨਹੀਂ ਇਹ ਸੋਚਣਾ ਨਹੀਂ ਚਾਹੀਦਾ ਕਿਸਾਨ ਆਗੂ ਨੂੰ ਵੀ ਸਾਡੇ ਤੇ ਮੁਕੱਦਮਾ ਦਰਜ ਹੋ ਗਿਆ ਮੁਕੱਦਮਾ ਦਰਜ ਹੋਣਗੇ ਸਵਾਲ ਇਹ ਗੱਲ ਹੈ ਕਿ ਇੱਕ ਪਾਸੇ ਜਿਹੜੀ ਜਿਹੜੀ ਚਿੰਤਾ ਦਾ ਤੇ ਚਰਚਾ ਦਾ ਵਿਸ਼ਾ ਹੋਵੇ ਹੈ ਕਿ ਇੱਕ ਪਾਸੇ ਸਰਕਾਰ ਸਰਕਾਰ ਸਾਡੇ ਨਾਲ ਟੇਬਲ ਟਾਕ ਤੇ ਚੱਲ ਰਹੀ ਹੈ ਸਾਨੂੰ ਕਹਿੰਦੀ ਸ਼ਾਂਤੀ ਬਣਾ ਕੇ ਰੱਖੋ ਅਸੀਂ ਸ਼ਾਂਤੀ ਬਣਾਈ ਵੀ ਬੈਠੇ ਆ ਲੇਕਿਨ ਫਿਰ ਵੀ ਸਾਡੇ ਨਾਲ ਕਮਿਟਮੈਂਟ ਸੀ ਸਰਕਾਰ ਦੀ ਕਿ ਜਿੰਨੇ ਲੋਕ ਡਿਟੇਨ ਕੀਤੇ ਨੇ ਜਿੰਨੇ ਜੇਲ੍ਹਾਂ ਚ ਬੰਦ ਕੀਤੇ ਨੇ ਉਹ ਸਾਰੇ ਅਸੀਂ ਬਾਹਰ ਕਢਾਂਗੇ ਜਿਨ੍ਹਾਂ ਦੇ ਵਿੱਚ ਇੱਕ ਹਰਿਆਣੇ ਤੋਂ ਮੁੰਡਾ ਇੱਥੇ ਅਕਸ਼ੇ ਅਕਸ਼ੇ ਨਿਰਵਲ ਉਹ ਜੇਲ੍ਹ ਚ ਬੈਠਾ ਮੇਰੇ ਕਹ ਜੀਨ ਦੀ ਜੇਲ੍ਹ ਚ ਹੈ ਜੀਨ ਜੇਲ੍ਹ ਚ ਹੈ ਔਰ ਉਹ ਮੰਨੇ ਹੋਏ ਨੇ ਉਹਨਾਂ ਦਾ ਸਾਨੂੰ ਇਹ ਕਹ ਵੀ ਲਿਖ ਕੇ ਦਿਓ ਅਸੀਂ ਲਿਖ ਕੇ ਵੀ ਦੇਤਾ ਹਜੇ ਨਹੀਂ ਉਧਰਲੇ ਪਾਸੇ ਤੋਂ ਸਾਨੂੰ ਪਤਾ ਲੱਗਿਆ ਅੱਜ ਪੰਜਾਬ ਦੇ ਉੱਪਰਲੇ ਪਾਸੇ ਤੋਂ ਉੱਥੇ ਕਿਸੇ ਪਿੰਡਾਂ ਦੇ ਦੋ ਪਿੰਡਾਂ ਦੇ ਦੋ ਨੌਜਵਾਨ ਨੇ ਉਹ ਵੀ ਜੇਲ੍ਹ ਚ ਨੇ ਪਰ ਜਦੋਂ ਹਜੇ ਕਮਿਟਮੈਂਟ ਹੋ ਗਈ ਸਾਡੇ ਨਾਲ ਬੈਠ ਕੇ ਸਾਂਝ ਪੈ ਗਈ ਹੈ ਕਿ ਭਾਈ ਤੁਸੀਂ ਕੋਈ ਛੇੜੋ ਨਾ ਇੱਕ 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 ਜਦੋਂ ਆਪਾਂ ਕੌਂਗਰੈਸ ਸੀਜ਼ ਫਾਇਰ ਹੋ ਗਿਆ ਤਾਂ ਤੁਸੀਂ ਵੀ ਸ਼ਾਂਤੀ ਬਣਾਓ ਅਸੀਂ ਵੀ ਸ਼ਾਂਤੀ ਬਣਾਉਣੇ ਆ ਉਹ ਸੀਜ਼ ਫਾਇਰ ਨੂੰ ਜੇ ਲਾਗੂ ਕਰਨਾ ਹੈ ਤਾਂ ਸਰਕਾਰ ਦੀ ਵੀ ਰਿਸਪੋਨਸੀਬਿਲਟੀ ਬਣਦੀ ਹੈ ਨਾ ਸਰਕਾਰ ਆਪਦੀ ਕੀਤੀ ਗੱਲ ਨੂੰ ਪੂਰਾ ਕਰੇ ਲੇਕਿਨ ਨਹੀਂ ਕਰ ਰਹੀ ਲੇਕਿਨ ਮੈਂ ਫਿਰ ਵੀ ਕਹੂੰਗਾ ਕੇ ਪਰਚੇ ਕੇਸ ਮੁਕਦਮੇ ਅੰਦੋਲਨ ਲੜਨ ਵਾਲੇ ਲੋਕਾਂ ਦੇ ਉੱਤੇ ਹੁੰਦੇ ਆ ਇਹ ਹੁੰਦੇ ਰਹਿਣਗੇ ਇਹਨਾਂ ਦੇ ਬਹੁਤ ਜ਼ਿਆਦਾ ਚਿੰਤਾ ਕਰਕੇ ਅਸੀਂ ਲੜਾਈਆਂ ਨਹੀਂ ਲੜ ਸਕਦੇ ਪ੍ਰਪੋਜ਼ਲ ਤੇ ਚਰਚਾ ਕਰਕੇ ਕਦੋਂ ਜਵਾਬ ਦੇਣਾ ਦੇਖੋ ਅਸੀਂ ਪ੍ਰਪੋਜ਼ਲ ਤੇ ਨਾ ਅੱਜ ਤੱਕ ਤੁਹਾਨੂੰ ਪਤਾ ਲੱਗਿਆ ਮੈਂ ਹੋਰ ਦੱਸ ਦਿਆਂ ਤੁਹਾਨੂੰ ਆਪਣਾ ਇੱਕ ਨੌਜਵਾਨ ਜ਼ਖਮੀ ਹੋਇਆ ਉਹਦੀ ਅੱਖ ਚਲੀ ਗਈ ਉਹਨੂੰ ਅੱਜ ਹਸਪੀਟਲ ਦੇ ਵਿੱਚੋਂ ਰਿਲੀਜ਼ ਕੀਤਾ ਜਾਣ ਦਾ ਜਾਣ ਦੀ ਤਿਆਰੀ ਹੋ ਗਈ ਸੀਗੀ 32 ਸੈਕਟਰ ਦੇ ਵਿੱਚ ਆ ਚੰਡੀਗੜ੍ਹ ਤਾਂ ਉੱਥੇ ਮੈਨੂੰ ਆ ਲੱਗਿਆ ਵੀ ਉਹ ਪਰਿਵਾਰ ਵੱਲੋਂ ਮੰਗ ਆਈ ਸੀਗੀ ਕਿ ਇਹਨਾਂ ਦਾ ਇਹਦਾ ਬੱਚੇ ਨੂੰ ਆਪਾਂ ਮਤਲਬ ਪੀਜੀਆ ਚ ਲੈ ਜਾਣਾ ਉਹਦੇ ਅੱਜ ਸਾਰਾ ਦਿਨ ਮੈਂ ਵਿਵਸਥਾ ਉਹ ਕਰਕੇ ਆਇਆ ਕਿ ਇਹਨੂੰ ਪੀਜੀਆ ਦੇ ਪ੍ਰਸ਼ਾਸਨ ਨੂੰ ਕਹਿ ਕੇ ਚੰਡੀਗੜ੍ਹ ਦੀ ਐਸਐਸਪੀ ਨਾਲ ਗੱਲ ਕਰਕੇ ਕਿ ਇਹਨਾਂ ਨੂੰ ਉੱਥੇ ਸਾਡਾ ਨੂੰ ਉਹਦੇ ਵਿੱਚ ਲਿਜਾ ਕੇ ਪੀਜੀਆ 'ਚ ਇਲਾਜ ਇਹ ਮੁੰਡੇ ਦਾ ਕਰਵਾਇਆ ਜਾਏ ਤਾਂ ਕਿ ਉਹ ਵਿਚਾਰੇ ਦੀ ਇੱਕ ਅੱਖ ਨਾ ਚਲੀ ਜਾਏ 22 ਸਾਲ ਦਾ ਨੌਜਵਾਨ ਹੈ ਬਹੁਤ ਵਧੀਆ ਵੈਲ এডਿਕੇਟਿਡ ਬੱਚਾ ਹੈ ਐਮਏ ਕਰ ਰਿਹਾ ਸੀਗਾ ਬੜਾ ਦੁੱਖ ਹੋਇਆ ਉਸ ਬੱਚੇ ਦੀ ਜ਼ਿੰਦਗੀ ਨੂੰ ਹੀ ਮਤਲਬ ਦਾਤੇ ਲੱਗੀ ਪਈ ਆ ਸੋ ਇਹ ਸਾਰੀਆਂ ਗੱਲਾਂ ਨੇ ਹੋਰ ਕੋਈ ਗੱਲ ਕਿਸੇ ਦੇ ਸਪੋਜ਼ਿਸ਼ਨ ਤਿੰਨੇ ਢੰਡੀ ਦੇਖੇ ਪੰਜ ਸਾਲ ਤੋਂ ਕੱਤੀ ਗੱਲ ਕੀਤੀ ਉਹਦੇ ਬਾਰੇ ਕੀ ਦੋ ਕਰਿਆ ਮੈਂ ਕਹਿੰਦਾ ਮੈਂ ਕੱਲਾ ਕਿਉਂ ਮਥੇ ਕੋ ਕੱਲੇ ਕੋ ਕਹੇ ਜਾਣਾ ਦੇਖੋ ਚਰਚਾ ਦੇਖੋ ਪਤਾ ਗੱਲ ਕੀ ਨਹੀਂ ਚਰਚਾ ਛੋਟੇ ਵੀ ਚਰਚਾ ਕਰਾਂਗੇ ਨਾ ਉਹ ਚਰਚਾ ਦਾ ਵਿਸ਼ਾ ਹੈ ਮੈਂ ਕੋਈ ਗੱਲ ਕਹਿ ਦਿਆਂ ਉੱਥੇ ਜਾ ਕੇ ਉਹ ਗੱਲ ਦੇ ਉੱਤੇ ਸਾਡਾ ਸੰਧਾ ਸਮਝੌਤਾ ਕੁਝ ਹੋਰ ਹੋਵੇ ਮੈਂ ਕੁਝ ਹੋਰ ਕਮਾਂ ਇਹ ਸੁਭਾ ਨਹੀਂ ਪਾਉਣੀ ਇਹ ਚਰਚਾ ਇੱਥੇ ਇਹ ਚਰਚਾ ਦਾ ਵਿਸ਼ਾ ਚਰਚਾ ਚ ਕਰਾਂਗੇ ਹੋਰ ਕੋਈ ਗੱਲ ਹੋਵੇ ਤਾਂ ਦੱਸੋ ਠੀਕ ਹੈ ਬਹੁਤ